ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ Ludhiana Bus Stand ਵਿਖੇ ਇੱਕ ਵੱਡੀ ਘਟਨਾ ਵਾਪਰਦੀ ਹੈ, ਜਿੱਥੇ ਕਿ ਸਵਾਰੀਆਂ ਦੇ ਨਾਲ ਭਰੀ ਬੱਸ ਬੇਕਾਬੂ ਹੋ ਗਈ ਹੈ, ਫੁੱਟਪਾਥ ਤੇ ਚੜ੍ਹ ਗਈ ਹੈ। ਕਈ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੁਧਿਆਣੇ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਬੱਸ ਬੇਕਾਬੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਫੁੱਟਪਾਥ ਤੇ ਚੜ੍ਹ ਜਾਂਦੀ ਹੈ। ਦੱਸਦੇ ਕਿ ਮੌਕੇ ਤੇ ਵੱਡਾ ਹੰਗਾਮਾ ਵੀ ਹੁੰਦਾ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਹੀ ਅਚਾਨਕ ਬੇਕਾਬੂ ਹੋ ਕੇ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਉਧਰ ਹੀ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਲੋਕਾਂ ਦੀ, ਤਾਂ ਕਈ ਲੋਕ ਜ਼ਖਮੀ ਹੋਏ ਨੇ, ਬੱਸ ਦੇ ਥੱਲੇ ਕਈ ਲੋਕ ਆਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰਕੇ ਬੁਲਾਇਆ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਤੇ ਲੋਕਾਂ ਦਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ, ਤੁਸੀਂ ਸੁਣ ਲਵੋ।
ਐਕਸੀਡੈਂਟ ਹੋਇਆ ਬੱਸ ਦਾ, ਕਿੱਥੇ ਹੋਇਆ, ਕਿੰਨੇ ਕੁ ਵਜੇ ਦਾ ਵਾਕਿਆ?
ਇਹ Ludhiana Bus Stand ਦੀ ਗੱਲ ਹੈ ਜੀ, ਕਰੀਬ 2 ਵਜੇ ਦੀ ਗੱਲ ਹੈ। ਨੰਗਲ ਤੋਂ ਸਵਾਰੀਆਂ ਦੀ ਬੱਸ ਸੀ ਜਿਹੜੀ Ludhiana Bus Stand ਤੇ ਆਉਣੀ ਸੀ। Ludhiana Bus Stand ਦੇ ਬਾਹਰ ਹੈ ਜਿਹੜਾ ਈ ਰਿਕਸ਼ੇ ਖੜੇ ਸੀ, ਦੋ ਸਰਦਾਰ ਸੀ ਮੋਟਰਸਾਈਕਲ ਤੇ, ਇਹ ਬੱਸ ਬੇਕਾਬੂ ਹੋ ਕੇ ਉਹਨਾਂ ਨਾਲ ਟਕਰਾਈ ਹੈ ਤੇ ਉਹਨਾਂ ਤੋਂ ਬਾਅਦ ਇਹ ਫੁੱਟਪਾਥ ਤੇ ਚੜ੍ਹ ਗਈ ਹੈ। ਸਵਾਰੀਆਂ ਜਿਹੜੀਆਂ 5 ਤੋਂ 6-7 ਬੰਦੇ ਨੇ ਜਿਹੜੇ ਗੰਭੀਰ ਜ਼ਖਮੀ ਨੇ, ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਆਪਣੇ ESI hospital ਭੇਜਿਆ ਗਿਆ ਹੈ। ਡਰਾਈਵਰ ਮੌਕੇ ਤੋਂ ਫਰਾਰ ਹੈ, ਉਹਦੀ ਤਲਾਸ਼ ਜਾਰੀ ਹੈ।
ਤੇ ਸਰ, ਪ੍ਰਾਈਵੇਟ ਬੱਸ ਹੈ ਕੋਈ ਜਾਨੀ ਨੁਕਸਾਨ ਵੀ ਹੋਇਆ ਕਿਸੇ ਦਾ?
ਪ੍ਰਾਈਵੇਟ ਬੱਸ ਹੈ, ਪ੍ਰਾਈਵੇਟ ਬੱਸ ਹੈ ਜੁਝਾਰ ਕੰਪਨੀ ਦੀ।
ਕੋਈ ਜਾਨੀ ਨੁਕਸਾਨ ਵੀ ਕਿਸੇ ਦਾ ਹੋਇਆ?
ਜਾਨੀ ਨੁਕਸਾਨ ਦੀ ਅਜੇ ਕੋਈ ਖਬਰ ਨਹੀਂ, ਜ਼ਖਮੀ ਨੇ ਸਵਾਰੀਆਂ।
ਤੇ ਸਰ, ਕਿਸ ਤਰ੍ਹਾਂ ਦੀ ਹੁਣ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ?
ਕਾਰਵਾਈ ਹੁਣ ਉਹਨਾਂ ਦੇ ਪਹਿਲਾਂ ਜ਼ਖਮੀਆਂ ਨਾਲ ਜਿਹੜੇ ਨੇ ਉਹਨਾਂ ਦੇ ਸਟੇਟਮੈਂਟ ਲਈ ਜਾਊਗੀ। ਸਟੇਟਮੈਂਟ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਬਣਦੀ ਹੈ ਬੱਸ ਦੇ ਮੁਤਾਬਕ ਕਾਨੂੰਨ ਕੀਤੀ ਜਾਊਗੀ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।